ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਫੈਸਲੇ ਹੋ ਕੇ ਵੀ ਫੈਸਲੇ ਨਹੀਂ ਹੋ ਪਾ ਰਹੇ, ਜਿੱਤ ਕੇ ਬੰਦੇ ਜਿੱਤ ਦਾ ਅਹਿਸਾਸ ਨਹੀਂ ਕਰ ਪਾ ਰਹੇ। ਸਥਿਤੀਆਂ ਪ੍ਰਸਥਿਤੀਆਂ ਉੱਥੇ ਹੀ ਖੜੀਆਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪੰਜ ਵੱਡੇ ਸ਼ਹਿਰਾਂ ਦੇ ਵਿੱਚ ਨਗਰ ਨਿਗਮ ਚੋਣਾਂ ਹੋਈਆਂ ਸੀ। ਸਰਕਾਰ ਨੇ ਤਾਕਤ ਝੋਕੀ, ਆਮ ਆਦਮੀ ਪਾਰਟੀ ਨੇ ਬਦਨਾਮੀ ਖੱਟੀ ਤੇ ਉਸ ਦੇ ਵਿੱਚੋਂ ਨਿਕਲਿਆ ਕੀ? ਇੱਕੋ ਇੱਕ ਸ਼ਾਹੀ ਸ਼ਹਿਰ ਪਟਿਆਲਾ, ਜਿਸ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜਾ ਕੇ ਫਿਟਕਾਰ ਮਿਲਦੀ ਹੈ, ਤੇ ਕੁਝ ਕੁ ਵਾਰਡ ਅਜਿਹੇ ਸਨ ਜਿੱਥੇ ਚੋਣ ਮੁਲਤਵੀ ਹੋ ਗਈ ਤੇ ਜਿਸ ਤਰ੍ਹਾਂ ਦੇ ਹੰਗਾਮੇ ਨਜ਼ਰ ਆਏ, ਉਸ ਦੇ ਨਾਲ ਆਮ ਆਦਮੀ ਪਾਰਟੀ ਦੀ ਬਦਨਾਮੀ ਹੋ ਗਈ। ਕਿਹਾ ਜਾਂਦਾ ਕਿ ਛੋਟੀ ਮੋਟੀ ਚੋਣ ਹੁੰਦੀ ਹੈ ਤਾਂ ਜਿਸ ਢੰਗ ਦੇ ਨਾਲ ਲੋਕਤੰਤਰ ਦਾ ਘਾਣ ਹੋਇਆ, ਉਸ ਦੇ ਨਾਲ ਵੱਡੇ ਸਵਾਲ ਖੜੇ ਹੋਏ ਸੀ। ਖੈਰ, ਨਤੀਜੇ ਵੀ ਆ ਗਏ, ਫੈਸਲੇ ਵੀ ਹੋ ਗਏ, ਬੰਦੇ ਜਿੱਤ ਵੀ ਗਏ ਤੇ ਸਵਾਲ ਫਿਰ ਖੜੇ ਨੇ ਕਿ ਆਖਰ ਮੇਅਰ ਕਿਉਂ ਨਹੀਂ ਚੁਣੇ ਜਾ ਰਹੇ? ਕਿਸ ਤਰ੍ਹਾਂ ਦੀ ਕਸ਼ਮਕਸ਼ ਚੱਲ ਰਹੀ ਹੈ, ਕਿਸ ਤਰ੍ਹਾਂ ਦੀ ਖਿਚੜੀ ਪੱਕ ਰਹੀ ਹੈ, ਇਸ ਨੂੰ ਲੈ ਕੇ ਇੱਕ ਵੱਡੀ ਚਰਚਾ ਹਰ ਸ਼ਹਿਰ ਦੇ ਵਿੱਚ ਬਣੀ ਹੋਈ ਹੈ। ਕਿਹਾ ਜਾਂਦਾ ਕਿ ਕੁਝ ਵਿਅਕਤੀਆਂ ਨੇ ਮੇਅਰ ਬਣਨ ਲਈ ਜਿਸ ਤਰ੍ਹਾਂ ਦਾ ਤਾਣ ਲਾਇਆ, ਜਿਸ ਤਰ੍ਹਾਂ ਦਾ ਜ਼ੋਰ ਲਾਇਆ ਹੈ, ਤਾਂ ਆਖਰ ਉਹਨਾਂ ਦੇ ਪਿੱਛੇ ਬੰਦੇ ਕਿਹੋ ਜਿਹੇ ਖੜੇ ਨੇ? ਤੇ ਸਵਾਲ ਇਹ ਵੀ ਖੜੇ ਹੋ ਰਿਹਾ ਕਿ ਆਮ ਆਦਮੀ ਪਾਰਟੀ ਮੇਅਰ ਬਣਾਵੇ ਤਾਂ ਬਣਾਵੇ ਕਿਹਨੂੰ? ਇਹ ਵੀ ਇੱਕ ਆਮ ਆਦਮੀ ਪਾਰਟੀ ਅੱਗੇ ਵੱਡਾ ਸਵਾਲ ਖੜਾ ਹੋ ਗਿਆ, ਕਿਉਂਕਿ ਵਲੰਟਰਾਂ ਨੂੰ ਟਿਕਟ ਨਹੀਂ ਮਿਲੀ, ਜਿਨ੍ਹਾਂ ਨੂੰ ਮਿਲੀ ਹੈ ਉਹਨਾਂ ਦੇ ਚਿਹਰੇ ਇਸ ਢੰਗ ਦੇ ਨੇ ਕਿ ਉਹ ਉੱਭਰਦੇ ਵਿਖਾਈ ਨਹੀਂ ਦਿੰਦੇ, ਤੇ ਜਿਹੜੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਜਿੱਤਾਂ ਦਰਜ ਕੀਤੀਆਂ ਉਹ ਦੂਜੀਆਂ ਪਾਰਟੀਆਂ ਦੇ ਨੇ। ਇਸ ਕਰਕੇ ਪੰਜ ਵੱਡੇ ਸ਼ਹਿਰਾਂ ਦੀ ਚੋਣ ਦਿਲਚਸਪ ਹੋ ਗਈ ਤੇ ਆਮ ਆਦਮੀ ਪਾਰਟੀ ਨੂੰ ਜਿਸ ਢੰਗ ਦਾ ਫਤਵਾ ਮਿਲਣਾ ਚਾਹੀਦਾ ਸੀ, ਸ਼ਾਇਦ ਉਹ ਵੀ ਨਹੀਂ ਮਿਲਿਆ, ਕਿਉਂਕਿ ਕਈ ਸ਼ਹਿਰਾਂ ਦੇ ਵਿੱਚ ਕਾਂਗਰਸ ਨੇ ਬਾਜੀ ਵੀ ਮਾਰੀ ਹੈ, ਬਹੁਮਤ ਵੀ ਹਾਸਲ ਕੀਤਾ ਹੈ। ਇਸ ਕਰਕੇ ਆਮ ਆਦਮੀ ਪਾਰਟੀ ਕੁਝ ਸ਼ਹਿਰਾਂ ਦੇ ਵਿੱਚ ਜੋੜ ਤੋੜ ਕਰਕੇ ਆਪਣੇ ਮੇਅਰ ਬਣਾਉਣਾ ਚਾਹੁੰਦੀ ਹੈ, ਪਰੰਤੂ ਸ਼ਾਹੀ ਸ਼ਹਿਰ ਪਟਿਆਲਾ ਦੀ ਚੋਣ ਬੇਹੱਦ ਦਿਲਚਸਪ ਰਹੀ ਤੇ ਜਿਸ ਢੰਗ ਦਾ ਫਤਵਾ ਪਟਿਆਲਾ ਦੇ ਵਿੱਚੋਂ ਮਿਲਿਆ ਹੈ, ਤਾਂ ਮੰਨਣਾ ਪਏਗਾ ਕਿ ਝੰਡੀ ਵਾਲੀ ਕੁਸ਼ਤੀ ਸ਼ਾਹੀ ਸ਼ਹਿਰ ਪਟਿਆਲਾ ਨੇ ਆਮ ਆਦਮੀ ਪਾਰਟੀ ਨੂੰ ਦਵਾਈ। ਪਰੰਤੂ ਹੁਣ ਜਿਸ ਤਰ੍ਹਾਂ ਦੀ ਕਸ਼ਮਕਸ਼ ਹੋ ਰਹੀ ਹੈ ਤਾਂ ਮੰਨਣਾ ਪਏਗਾ ਕਿ ਫਿਰ ਸਵਾਲ ਉੱਭਰਿਆ ਕਿ ਬੰਦਾ ਪਾਵਰਫੁਲ ਬਣਨ ਲਈ ਕੀ ਕੁਝ ਕਰਦਾ ਹੈ ਤੇ ਪਾਵਰਫੁਲ ਬਣਨ ਦੇ ਨਾਲ ਨਾਲ ਉਹ ਕਿੰਨੇ ਕੁ ਲੋਕਾਂ ਦੀ ਪਾਵਰ ਨੂੰ ਖਤਮ ਕਰ ਦਿੰਦਾ ਹੈ। ਇਹ ਗੱਲ ਇਸ ਕਰਕੇ ਕਹਿਣੀ ਪੈ ਰਹੀ ਹੈ ਕਿ ਮੇਅਰ ਦੀ ਚੋਣ ਨੂੰ ਲੈ ਕੇ ਅਜੇ ਮਾਮਲਾ ਠੰਡੇ ਬਸਤੇ ਦਿਖਾਈ ਦੇ ਰਿਹਾ। ਕੁਝ ਕੁ ਪੈਨਲਾਂ ਦੇ ਪੈਨਲ ਤਿਆਰ ਕਰਕੇ ਹਾਈ ਕਮਾਂਡ ਨੂੰ ਭੇਜੇ ਜਾ ਰਹੇ ਆ। ਸਵਾਲ ਇਹ ਵੀ ਖੜ੍ਹਿਆ ਕਿ ਜੇ ਆਮ ਆਦਮੀ ਪਾਰਟੀ ਨੇ ਕੁਝ ਚੇਂਜ ਕੀਤਾ ਸੀ, ਜੇ ਵਾਗਡੋਰ ਅਮਨ ਅਰੋੜਾ ਦੇ ਹੱਥਾਂ ਵਿੱਚ ਦਿੱਤੀ ਸੀ, ਤਾਂ ਫਿਰ ਫੈਸਲਾ ਤਾਂ ਅਜੇ ਵੀ ਨਹੀਂ ਹੋ ਪਾ ਰਿਹਾ। ਜੇ ਭਗਵੰਤ ਮਾਨ ਤੋਂ ਤਾਕਤ ਖੋਈ ਸੀ ਤਾਂ ਫੈਸਲਾ ਤਾਂ ਹਾਈ ਕਮਾਂਡ ਅਜੇ ਵੀ ਨਹੀਂ ਕਰ ਪਾ ਰਹੀ। ਸਵਾਲ ਫੇਰ ਉੱਭਰੇ ਕਿ ਦਿੱਲੀ ਦੇ ਵਿੱਚ ਚੋਣ ਚੱਲ ਰਹੀ ਆ, ਪੰਜਾਬ ਦੇ ਵਿੱਚੋਂ ਵੱਡੀ ਤਾਕਤ ਇਹਨਾਂ ਵਲੰਟੀਅਰਾਂ ਦੀ, ਇਹਨਾਂ ਆਗੂਆਂ ਦੀ ਦਿੱਲੀ ਵਿੱਚ ਝੋਕੀ ਗਈ ਹੈ। ਹਰ ਬੰਦਾ ਮੇਅਰ ਬਣਨਾ ਚਾਹੁੰਦਾ ਹੈ, ਹਰ ਬੰਦਾ ਡਿਪਟੀ ਮੇਅਰ ਬਣਨਾ ਚਾਹੁੰਦਾ ਹੈ, ਤਾਂ ਇੱਕ ਵੱਡੀ ਕਸ਼ਮਕਸ਼ ਦਿੱਲੀ ਦੇ ਵਿੱਚ ਦਿਖਾਈ ਦਿੱਤੀ ਹੈ। ਦਿੱਲੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਚੋਣ ਜਿੱਤਣਾ ਚਾਹੁੰਦੇ ਆ, ਖੁਦ ਪਾਵਰਫੁਲ ਬਣਨਾ ਚਾਹੁੰਦੇ ਆ, ਪਰੰਤੂ ਕਿੰਨੇ ਕੁ ਲੋਕਾਂ ਦੀ ਪਾਵਰ ਨੂੰ ਖਤਮ ਕਰਦੇ ਚਲੇ ਗਏ, ਤਾਂ ਆਖਰ ਅਜਿਹੀ ਪਾਵਰ ਵੀ ਕੀ ਕਰਨੀ ਹੈ ਜਿਹੜੀ ਉਹਨਾਂ ਦੇ ਕੋਲ ਹੀ ਰਹਿ ਜੇ। ਪਰੰਤੂ ਜਿਸ ਤਰ੍ਹਾਂ ਦੀ ਕਸ਼ਮਕਸ਼ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਕਰਨੀ ਪੈ ਰਹੀ ਹੈ, ਕਿਹਾ ਜਾਂਦਾ ਕਿ ਮੁੱਖ ਮੁਕਾਬਲਾ ਭਾਜਪਾ ਦੇ ਨਾਲ ਹੈ ਤੇ ਭਾਜਪਾ ਨੂੰ ਫੇਟ ਮਾਰਨ ਲਈ ਬਹੁਤ ਸਾਰੇ ਦਾਅ ਪੇਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਖੇਡਦੇ ਨਜ਼ਰ ਆ ਰਹੇ ਹੈ। ਪਰੰਤੂ ਸਵਾਲ ਫੇਰ ਉੱਭਰਦੇ ਜਾ ਰਹੇ ਆ ਕਿ ਪੰਜਾਬ ਦਿੱਲੀ ਦਾ ਮਦਈ ਹੋ ਗਿਆ ਹੈ। ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦਿੱਲੀ ਦੇ ਥੱਲੇ ਲੱਗ ਕੇ ਚੱਲਦੀਆਂ, ਜਿਹਦੇ ਵਿੱਚੋਂ ਕਾਂਗਰਸ ਮੁੱਖ ਤੌਰ ਤੇ ਉੱਭਰਦੀ ਰਹੀ ਆ ਤੇ ਇਸੇ ਤਰ੍ਹਾਂ ਭਾਜਪਾ ਜਿਸ ਢੰਗ ਦੇ ਨਾਲ ਪੰਜਾਬ ਦੀ ਸੱਤਾ ਤੇ ਕਾਬਜ਼ ਹੋਣ ਲਈ ਤਰਲੋ ਮੱਛੀ ਹੋ ਰਹੀ ਹੈ, ਤਾਂ ਉਹਨਾਂ ਅੱਗੇ ਵੀ ਇਹੀ ਸਵਾਲ ਖੜੇ ਹੋਣਗੇ ਕਿ ਆਖਰ ਚੱਲਣਾ ਤਾਂ ਦਿੱਲੀ ਤੋਂ ਹੈ, ਪਰੰਤੂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਚੋਣ ਇਸ ਕਰਕੇ ਹੋਈ ਸੀ ਕਿਉਂਕਿ ਉਹ ਅਕਸਰ ਵੋਟਾਂ ਲੈਣ ਲਈ ਜਦੋਂ ਲੋਕਾਂ ਦੇ ਵਿੱਚ ਜਾਂਦੇ ਸਨ, ਮੈਂ ਪੰਜਾਬ ਦਾ, ਮੈਂ ਤੁਹਾਡਾ, ਤੁਸੀਂ ਮੇਰੇ ਹੋ, ਅਕਸਰ ਅਜਿਹੀਆਂ ਗੱਲਾਂ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹੋਂ ਸੁਣਨ ਨੂੰ ਮਿਲਦੀਆਂ ਰਹੀਆਂ ਤੇ ਇਸੇ ਕਰਕੇ ਉਹ ਸੱਤਾ ਤੇ ਕਾਬਜ਼ ਵੀ ਹੋ ਗਏ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਮੁੱਖ ਮੰਤਰੀ ਵੀ ਬਣਾਤਾ, ਪਰੰਤੂ ਸਮੇਂ ਦੇ ਨਾਲ ਜਿਸ ਢੰਗ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੂੰ ਪਾਵਰਲੈਸ ਕੀਤਾ ਜਾ ਰਿਹਾ ਹੈ, ਤਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਦੀ ਬੇਵਿਸ਼ਵਾਸੀ ਆਮ ਆਦਮੀ ਪਾਰਟੀ ਦੇ ਅੰਦਰ ਹੈ, ਉਹ ਵੱਡੇ ਸਵਾਲ ਇਸ ਕਰਕੇ ਖੜੇ ਕਰਦੀ ਹੈ ਕਿ ਉਹ ਆਪਣੇ ਹੇਠਲੇ ਵਲੰਟੀਅਰ ਤੋਂ ਲੈ ਕੇ ਉੱਪਰਲੀ ਲੌਬੀ ਤੱਕ ਦੇ ਆਗੂਆਂ ਦੇ ਉੱਤੇ ਵੱਡਾ ਭਰੋਸਾ ਨਹੀਂ ਕਰਦੀ। ਇਸੇ ਕਰਕੇ ਬਾਨਵੇਂ ਵਿਧਾਇਕਾਂ ਦੀ ਕਾਰਗੁਜ਼ਾਰੀ ਨਿਲ ਦਿਖਾਈ ਦਿੰਦੀ ਹੈ। ਇਸੇ ਕਰਕੇ ਬਾਨਵੇਂ ਦੇ ਕਰੀਬ ਵਿਧਾਇਕ ਆਪੋ ਆਪਣੇ ਹਲਕਿਆਂ ਦੇ ਵਿੱਚ ਆਪਣੇ ਮੁਤਾਬਕ ਵੀ ਵਿਚਰ ਨਹੀਂ ਸਕਦੇ, ਫੈਸਲਾ ਨਹੀਂ ਲੈ ਸਕਦੇ। ਤਾਂ ਇਸੇ ਕਰਕੇ ਨਗਰ ਨਿਗਮ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਤੀਜੇ ਆਏ ਹੈ, ਤਾਂ ਫਿਰ ਇੱਕ ਵਾਰ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ, ਵਲੰਟੀਅਰਾਂ ਨੂੰ ਅਰਵਿੰਦ ਕੇਜਰੀਵਾਲ ਵੱਲ ਝਾਕ ਰੱਖਣੀ ਪੈ ਰਹੀ ਹੈ। ਸਵਾਲ ਇਸ ਕਰਕੇ ਉੱਭਰਦੇ ਆ ਕਿ ਜਦੋਂ ਇੱਕ ਵੱਡਾ ਭਰੋਸਾ ਆਮ ਆਦਮੀ ਪਾਰਟੀ ਤੇ ਪੰਜਾਬ ਦੇ ਲੋਕਾਂ ਨੇ ਕੀਤਾ ਤੇ ਉਸ ਦੇ ਵਿੱਚੋਂ ਨਿਕਲਿਆ ਕਿ ਪੰਜਾਬ ਦਾ ਮੁੱਖ ਮੰਤਰੀ ਵੀ ਦਿੱਲੀ ਦਾ ਮਦਈ ਨਿਕਲਿਆ, ਜੋ ਹੁਣ ਤੱਕ ਨਾ ਪੰਜਾਬ ਦੇ ਹਿੱਤਾਂ ਲਈ, ਨਾ ਪੰਜਾਬ ਦੀਆਂ ਮੰਗਾਂ ਲਈ ਅੱਗੇ ਹੋ ਕੇ ਤੁਰਦਾ ਵਿਖਾਈ ਦਿੰਦਾ ਹੈ। ਤਾਂ ਖੈਰ ਮੁੜਦੇ ਹਾਂ ਆਪਣੇ ਉਸੇ ਮਸਲੇ ਵੱਲ ਕਿ ਆਖਰ ਮੇਅਰ ਦੀ ਚੋਣ ਕਿਉਂ ਨਹੀਂ ਹੋ ਰਹੀ। ਸ਼ਾਹੀ ਸ਼ਹਿਰ ਪਟਿਆਲਾ ਦੀ ਗੱਲ ਇਸ ਕਰਕੇ ਬਾਰ-ਬਾਰ ਕਰਨੀ ਪੈਂਦੀ ਹੈ ਕਿ ਜਿਸ ਤਰ੍ਹਾਂ ਦੇ ਵਿਅਕਤੀਆਂ ਵੱਲੋਂ ਦਾਅਵੇਦਾਰੀਆਂ ਕੀਤੀਆਂ ਜਾ ਰਹੀਆਂ, ਹੁਣ ਤਾਂ ਉਹ ਦਾਅਵੇਦਾਰੀਆਂ ਵੀ ਕਰਨ ਤੋਂ ਹਟਦੇ ਨਜ਼ਰ ਆ ਰਹੇ ਆ ਜਾਂ ਪਿੱਛੇ ਹੁੰਦੇ ਜਾ ਰਹੇ ਆ ਕਿ ਆਖਰ ਜਦੋਂ ਫੈਸਲਾ ਹੀ ਹੁਣ ਦਿੱਲੀ ਤੋਂ ਆਉਣਾ ਹੈ, ਜੇ ਫੈਸਲਾ ਹੀ ਅਮਨ ਅਰੋੜਾ ਨੇ ਨਹੀਂ ਕਰਨਾ, ਜੇ ਫੈਸਲਾ ਹੀ ਪੰਜਾਬ ਦੇ ਮੁੱਖ ਮੰਤਰੀ ਨਹੀਂ ਕਰ ਸਕਦੇ, ਤਾਂ ਫਿਰ ਹਰ ਆਮ ਆਦਮੀ ਪਾਰਟੀ ਦਾ ਵਲੰਟੀਅਰ ਤੇ ਆਗੂ ਤੇ ਜਿਹੜੇ ਦਾਅਵੇਦਾਰ ਸਨ ਉਹ ਇੱਕ ਦੂਜੇ ਨੂੰ ਪੁੱਛਦੇ ਨਜ਼ਰ ਆਉਂਦੇ ਆ, ਤੁਹਾਨੂੰ ਕੀ ਪਤਾ ਲੱਗਿਆ ਕਿ ਆਖਰ ਮੇਅਰ ਕਿਹੜਾ ਹੋ ਸਕਦਾ ਹੈ? ਤਾਂ ਸਵਾਲ ਉੱਭਰਦੇ ਜਾ ਰਿਹਾ ਕਿ ਮੇਅਰ ਕੌਣ ਹੋਏਗਾ। ਤਾਂ ਪਟਿਆਲਾ ਦੇ ਸ਼ਾਹੀ ਸ਼ਹਿਰ ਦੀ ਗੱਲ ਇਸ ਕਰਕੇ ਕਰਨੀ ਪੈ ਰਹੀ ਹੈ ਕਿ ਵੱਡਾ ਫਤਵਾ ਲੈ ਕੇ ਜਿਸ ਤਰ੍ਹਾਂ ਦੀ ਥਾਪੀ ਇੱਥੋਂ ਦੇ ਲੀਡਰਾਂ ਨੇ ਮਾਰੀ ਹੈ, ਤਾਂ ਸਭ ਤੋਂ ਸਵਾਲ ਇਹੀ ਖੜਾ ਹੋ ਗਿਆ ਕਿ ਪਟਿਆਲਾ ਨੂੰ ਮੇਅਰ ਮਿਲੇਗਾ ਕਿਹੜਾ? ਕੀ ਕੁੰਦਨ ਗੋਗੀਆ ਹੋ ਸਕਦੇ ਆ, ਕੀ ਤੇਜਿੰਦਰ ਮਹਿਤਾ ਹੋ ਸਕਦੇ ਆ, ਕੀ ਹਰਪਾਲ ਜੁਨੇਜਾ ਹੋ ਸਕਦੇ ਆ, ਕੀ ਗੁਰਜੀਤ ਸਾਹਨੀ ਹੋ ਸਕਦੇ ਆ? ਤਾਂ ਇਹਨਾਂ ਚਾਰ ਨਾਵਾਂ ਦੇ ਵਿੱਚੋਂ ਕਿਹਾ ਜਾ ਰਿਹਾ ਕਿ ਦੋ ਨਾਵਾਂ ਦਾ ਪੈਨਲ ਤਾਂ ਭੇਜਿਆ ਜਾ ਚੁੱਕਾ ਹੈ, ਬਸ ਯੈਸੀ ਬਾਕੀ ਹੈ। ਜਿਹੜੇ ਦਾਅਵੇਦਾਰੀਆਂ ਦੇ ਵਿੱਚੋਂ ਸਪਸ਼ਟ ਤੌਰ ਤੇ ਦਿਖਾਈ ਦਿੰਦੇ ਆ, ਉਹਨਾਂ ਵਿੱਚ ਵਿਧਾਇਕ ਖੜੇ ਨਜ਼ਰ ਆਉਂਦੇ ਆ ਗੁਰਜੀਤ ਸਾਹਨੀ ਦੇ ਪਿੱਛੇ, ਵਿਧਾਇਕ ਖੜੇ ਨਜ਼ਰ ਆਉਂਦੇ ਆ ਕੁੰਦਨ ਗੋਗੀਆ ਦੇ ਪਿੱਛੇ, ਤਾਂ ਤੇਜਿੰਦਰ ਮਹਿਤਾ ਨੂੰ ਵੀ ਕੁਝ ਸਾਥ ਲੈਣਾ ਪੈ ਰਿਹਾ। ਤਾਂ ਮੰਨਣਾ ਪਏਗਾ ਕਿ ਹਰਪਾਲ ਜੁਨੇਜਾ ਦੇ ਪਿੱਛੇ ਕੌਣ ਹੈ। ਤਾਂ ਅਜਿਹੀਆਂ ਗੱਲਾਂ ਵੀ ਨੇ, ਅਜਿਹੀਆਂ ਚਰਚਾਵਾਂ ਵੀ ਨੇ। ਤਾਂ ਯੋਗ ਉਮੀਦਵਾਰ, ਯੋਗ ਮੇਅਰ ਕਿਹੜਾ ਹੋਵੇ, ਇਸ ਉੱਤੇ ਕੁਝ ਠਹਿਰਾਅ ਦਿਖਾਈ ਦੇ ਰਿਹਾ। ਤਾਂ ਮੰਨਣਾ ਪਏਗਾ ਕਿ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਜਿਸ ਤਰ੍ਹਾਂ ਦੀ ਚੁੱਪ ਪਸਰੀ ਪਈ ਹੈ, ਉਸ ਦੇ ਵਿੱਚੋਂ ਕਿਸੇ ਨੂੰ ਵੀ ਕਿਹਾ ਨਹੀਂ ਜਾ ਸਕਦਾ ਕਿ ਆਹ ਬੰਦਾ ਮੇਅਰ ਬਣ ਸਕਦਾ ਹੈ, ਆਹ ਬੰਦਾ ਡਿਪਟੀ ਮੇਅਰ ਬਣ ਸਕਦਾ ਹੈ। ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਸਾਰੇ ਵਿਧਾਇਕ, ਬਹੁਤ ਸਾਰੇ ਆਗੂ ਆਪੋ ਆਪਣੀਆਂ ਗੱਲਾਂ ਮਨਵਾ ਕੇ ਲਿਆਉਂਦੇ ਵੀ ਰਹੇ ਆ, ਉਹਨਾਂ ਲੋਕਾਂ ਨੂੰ ਆਪਣੇ ਕੋਟੇ ਦੇ ਵਿੱਚੋਂ, ਆਪਣੇ ਹਿੱਸੇ ਦੇ ਵਿੱਚੋਂ ਸਥਾਪਿਤ ਵੀ ਕਰਦੇ ਰਹੇ ਆ। ਇਸ ਕਰਕੇ ਬਹੁਤ ਸਾਰੀਆਂ ਚਰਚਾਵਾਂ ਇਸ ਕਰਕੇ ਵੀ ਬਣੀਆਂ ਸੀ ਕਿ ਗੁਰਜੀਤ ਸਾਹਨੀ ਦੇ ਪਿੱਛੇ ਵਿਧਾਇਕ ਨੇ, ਕਿਉਂਕਿ ਗੁਰਜੀਤ ਸਾਹਨੀ ਵਪਾਰਕ ਪੱਖ ਤੋਂ ਵੀ ਤਗੜੇ ਨੇ, ਉਹਨਾਂ ਦਾ ਆਪਣਾ ਬਿਜ਼ਨਸ ਹੈ, ਆਪਣਾ ਵਪਾਰ ਹੈ। ਇਸੇ ਤਰ੍ਹਾਂ ਕੁੰਦਨ ਗੋਗੀਆ ਜਿਹੜੇ ਆ ਉਹ ਵੀ ਵਿਧਾਇਕ ਦੇ ਨੇੜੇ ਤੇੜੇ ਭੁਗਤਦੇ ਵਿਖਾਈ ਦੇ ਸਕਦੇ ਆ। ਕਿਹਾ ਜਾਂਦਾ ਕਿ ਉਹਨਾਂ ਨੂੰ ਵੀ ਟਿਕਾ ਲਿਆ ਗਿਆ। ਤਾਂ ਆਖਰ ਇੱਕੋ ਇੱਕ ਗੱਲ ਇਹ ਵੀ ਚਰਚਾ ਦਾ ਵਿਸ਼ਾ ਬਣੀ ਹੈ ਕਿ ਹਰਪਾਲ ਬਣੇ ਜਾਂ ਨਾ ਬਣੇ, ਪਰੰਤੂ ਕੁੰਦਨ ਗੋਗੀਆ ਨੂੰ ਮੇਅਰ ਬਣਾ ਦੇਣਾ ਚਾਹੀਦਾ ਹੈ, ਤੇਜਿੰਦਰ ਮਹਿਤਾ ਨੂੰ ਬਣਾ ਦੇਣਾ ਚਾਹੀਦਾ ਹੈ, ਜਾਂ ਇਹਨਾਂ ਵਿੱਚੋਂ ਗੁਰਜੀਤ ਸਾਹਨੀ ਦੀ ਚੋਣ ਕਰ ਲੈਣੀ ਚਾਹੀਦੀ ਹੈ। ਇਹ ਗੱਲਾਂ ਇਸ ਕਰਕੇ ਕੀਤੀਆਂ ਜਾ ਰਹੀਆਂ ਕਿ ਹਰਪਾਲ ਜੁਨੇਜਾ ਦੇ ਰੱਥ ਨੂੰ ਰੋਕਿਆ ਜਾ ਸਕੇ, ਹਰਪਾਲ ਜੁਨੇਜਾ ਨੂੰ ਮੇਅਰ ਬਣਨ ਤੋਂ ਰੋਕਿਆ ਜਾ ਸਕੇ, ਕਿਉਂਕਿ ਅਜਿਹੀਆਂ ਸਿਆਸੀ ਚਾਲਾਂ ਅਕਸਰ ਹੁੰਦੀਆਂ। ਜੇ ਗੁਰਜੀਤ ਸਾਹਨੀ ਵਿਧਾਇਕ ਦੀ ਪਸੰਦ ਨੇ, ਜੇ ਉਹਨਾਂ ਦੇ ਨਾਂ ਤੇ ਗੁਣਾ ਨਹੀਂ ਪੈਂਦਾ, ਤਾਂ ਫਿਰ ਵਿਧਾਇਕ ਕੁੰਦਨ ਗੋਗੀਆ ਵਾਲੇ ਪਾਸੇ ਵੀ ਹੋ ਸਕਦੇ ਆ ਕਿ ਜੇ ਗੁਰਜੀਤ ਸਾਹਨੀ ਵਾਲਾ ਪੱਤਾ ਨਾ ਚੱਲਿਆ ਤਾਂ ਆਪਾਂ ਨੂੰ ਕੁੰਦਨ ਗੋਗੀਆ ਵਾਲਾ ਪੱਤਾ ਖੇਡ ਦੇਣਾ ਚਾਹੀਦਾ। ਜੇ ਕੁੰਦਨ ਗੋਗੀਆ ਦੇ ਮਸਲੇ ਤੇ ਵੀ ਗੁਣਾ ਨਹੀਂ ਪੈਂਦਾ ਤਾਂ ਆਖਰ ਇੱਕੋ ਇੱਕ ਪੱਤਾ ਰਹਿ ਜਾਂਦਾ ਹੈ, ਤੇਜਿੰਦਰ ਮਹਿਤਾ, ਜਿਸ ਦੇ ਨਾਲ ਹਰਪਾਲ ਜੁਨੇਜਾ ਦੇ ਰੱਥ ਨੂੰ ਰੋਕਿਆ ਜਾ ਸਕਦਾ ਹੈ। ਪਿਛਲੇ ਸਮੇਂ ਦੇ ਵਿੱਚ ਚੋਣਾਂ ਤੋਂ ਵਿਹਲੇ ਹੋਣ ਤੋਂ ਬਾਅਦ ਬਹੁਤ ਸਾਰੇ ਲੀਡਰ, ਬਹੁਤ ਸਾਰੇ ਵਲੰਟੀਅਰ ਤੇ ਜਿਹੜੇ ਖੁਦ ਨੂੰ ਮੇਅਰ ਲਈ ਦਾਅਵੇਦਾਰੀ ਦੇ ਪੱਖ ਤੋਂ ਵੇਖਦੇ ਆ, ਉਹ ਵੀ ਦਿੱਲੀ ਦੀਆਂ ਗਲੀਆਂ ਦੇ ਵਿੱਚ ਦਿਖਾਈ ਦਿੱਤੇ। ਬਹੁਤ ਸਾਰੇ ਅਜਿਹੇ ਬਾਬੂਆਂ ਦੇ ਨਾਲ, ਆਮ ਆਦਮੀ ਪਾਰਟੀ ਦੇ ਉੱਚ ਕੋਟੀ ਦੇ ਆਗੂਆਂ ਦੇ ਨਾਲ ਗੁਫ਼ਤਗੂ ਕਰਦੇ ਨਜ਼ਰ ਆਉਂਦੇ ਆ ਜਾਂ ਆਮ ਆਦਮੀ ਪਾਰਟੀ ਲਈ ਅਜੇ ਵੋਟਾਂ ਮੰਗਦੇ ਨਜ਼ਰ ਆਉਂਦੇ ਆ ਕਿ ਸ਼ਾਇਦ ਗੁਣਾ ਪੈ ਜਾਵੇ, ਪਰੰਤੂ ਫੈਸਲਾ ਅਰਵਿੰਦ ਕੇਜਰੀਵਾਲ ਦੇ ਹੱਥ ਹੈ, ਉਹਨਾਂ ਦੇ ਮਨ ਵਿੱਚ ਕੀ ਹੈ। ਤਾਂ ਬੇਸ਼ੱਕ ਇੱਕ ਵੱਡੀ ਨੈਗੋਸ਼ੀਏਸ਼ਨ ਪੰਜਾਬ ਦੇ ਪੰਜ ਵੱਡੇ ਸ਼ਹਿਰਾਂ ਦੇ ਉੱਤੇ ਜਿਹੜੇ ਮੇਅਰ ਲਗਾਏ ਜਾਣੇ ਆ, ਜਿਹੜੇ ਡਿਪਟੀ ਮੇਅਰ ਹੋਣਗੇ, ਉਹਨਾਂ ਦੀ ਚੋਣ ਕਰਨੀ ਹੈ, ਤਾਂ ਇੱਕ ਵੱਡੀ ਕਸ਼ਮਕਸ਼ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਅੰਦਰ ਦਿਖਾਈ ਦੇ ਰਹੀ ਹੈ। ਬੇਸ਼ੱਕ ਇਹ ਵੀ ਕਹਿਣਾ ਪਏਗਾ ਕਿ ਸ਼ਹਿਰ ਵਿੱਚ ਵੱਡੀਆਂ ਚੁਣੌਤੀਆਂ ਨੇ, ਨਜਾਇਜ਼ ਬਿਲਡਿੰਗਾਂ ਦੇ ਮਸਲੇ ਨੇ, ਸ਼ਹਿਰ ਦੇ ਵਿਕਾਸ ਦੀ ਗੱਲ ਹੈ, ਵੱਡੇ ਪ੍ਰੋਜੈਕਟ ਲਿਆਉਣ ਦੀ ਗੱਲ ਹੈ। ਉਹਨਾਂ ਪੰਜ ਗਰੰਟੀਆਂ ਦੇ ਨਾਲ ਨਹੀਂ ਸਰਨਾ ਜਿੰਨਾ ਗਰੰਟੀਆਂ ਦਾ ਭਰੋਸਾ ਅਮਨ ਅਰੋੜਾ ਦੇ ਗਏ ਸਨ। ਪੰਜ ਵੱਡੇ ਸ਼ਹਿਰਾਂ ਦੀਆਂ ਆਪੋ ਆਪਣੀਆਂ ਚੁਣੌਤੀਆਂ ਨੇ। ਇਹਨਾਂ ਚੁਣੌਤੀਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਨਿਕਲੇਗੀ, ਪੰਜਾਬ ਕਦੋਂ ਖੁਦਮੁਖਤਿਆਰ ਹੋਏਗਾ, ਪੰਜਾਬ ਕਦੋਂ ਤੱਕ ਦਿੱਲੀ ਦੇ ਵੱਸ ਪਿਆ ਰਹੇਗਾ, ਕਦੋਂ ਤੱਕ ਵੱਖੋ ਵੱਖ ਪਾਰਟੀਆਂ ਦੇ ਚੁਣੇ ਜਾਂਦੇ ਨੁਮਾਇੰਦੇ ਦਿੱਲੀ ਵੱਲ ਝਾਕ ਰੱਖਦੇ ਰਹਿਣਗੇ, ਚਾਹੇ ਕੋਈ ਵੀ ਸਿਆਸੀ ਪਾਰਟੀ ਹੋਵੇ, ਆਖਰ ਪੰਜਾਬ ਨੂੰ ਕਿਉਂ ਇੰਨਾ ਪਾਵਰਲੈਸ ਕੀਤਾ ਜਾ ਰਿਹਾ ਹੈ? ਤਾਂ ਮੰਨਣਾ ਪਏਗਾ ਕਿ ਸਿਆਸਤ ਦੇ ਵਿੱਚ ਆ ਰਹੀ ਗਿਰਾਵਟ ਤੇ ਸਾਡੇ ਸਿਆਸੀ ਬੰਦੇ ਦਿੱਲੀ ਦੇ ਹੋ ਰਹੇ ਮੁਹਤਾਜ, ਜਿਸ ਕਰਕੇ ਅਜਿਹੇ ਹਾਲਾਤ ਦਿਖਦੇ ਦਿਖਾਈ ਦੇ ਰਿਹਾ ਹੈ ਕਿ ਨਾ ਫੈਸਲੇ ਹੁੰਦੇ ਆ ਤੇ ਫੈਸਲੇ ਹੋ ਕੇ ਵੀ ਗੱਲ ਸਿਰੇ ਚੜ੍ਹਦੀ ਵਿਖਾਈ ਨਹੀਂ ਦੇ ਰਹੀ।